ਅਸੀਂ ਇੱਕ ਮੰਗ ਵੀ ਕਰਦੇ ਹਾਂ ਕਿ ਇੱਥੇ ਦੂਜੀ ਤੀਜੀ ਵਾਰੀ ਜਾਨਵਰ ਜਿਹੜੇ ਆ ਉਹ ਇਸ ਨਹਿਰ 'ਚ ਸੁੱਟੇ ਗਏ ਨੇ।
ਗੁਰਾਇਆਂ ਦੇ ਨਜ਼ਦੀਕੀ ਪਿੰਡ ਰੁੜਕਾ ਖੁਰਦ ਦੀ ਨਹਿਰ 'ਚ ਅਕਸਰ ਹੀ ਕੁਝ ਲੋਕ ਬੇਸਹਾਰਾ ਪਸ਼ੂਆਂ ਨੂੰ ਪੱਕੀ ਨਹਿਰ 'ਚ ਛੱਡ ਦਿੰਦੇ ਨੇ ਅਤੇ ਕੜਾਕੇ ਦੀ ਠੰਡ ਵਿੱਚ ਇਹ ਬੇਜ਼ੁਬਾਨ ਪਸ਼ੂ ਠੰਡੇ ਪਾਣੀ 'ਚ ਪਏ ਰਹਿੰਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਇਸ ਬਾਰੇ ਸ਼ਿਵ ਸੈਨਾ ਅਖੰਡ ਭਾਰਤ ਦੇ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹ ਆਪਣੀ ਟੀਮ ਨਾਲ ਨਹਿਰ ਤੇ ਪੁੱਜੇ ਅਤੇ ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ, ਜਿਸ ਤੋਂ ਬਾਅਦ ਨਗਰ ਕੌਂਸਲ ਗੁਰਾਇਆਂ ਦੀ ਟੀਮ, ਨਹਿਰੀ ਵਿਭਾਗ ਅਤੇ ਪਿੰਡ ਵਾਸੀਆਂ ਨੇ ਨਹਿਰ ਤੇ ਜਾ ਕੇ ਦੇਖਿਆ ਤਾਂ 9 ਪਸ਼ੂ ਨਹਿਰ ਵਿੱਚ ਛੱਡੇ ਹੋਏ ਸਨ, ਜੋ ਕਿ ਬਾਹਰ ਨਿਕਲਣ ਤੋਂ ਅਸਮਰਥ ਸਨ। ਇਸ ਦੌਰਾਨ ਰਾਹਗੀਰ ਹਰੀਸ਼ ਬਾਬਾ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਨਹਿਰ 'ਚ ਕਾਫੀ ਪਾਣੀ ਹੋਣ ਤੇ ਇੱਕ ਗਾਂ ਪਾਣੀ ਵਿੱਚ ਛੱਡੀ ਗਈ ਸੀ, ਜਿਸ ਨੂੰ ਨੌਜਵਾਨਾਂ ਨੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਸੀ। ਇਸ ਮੌਕੇ ਸ਼ਿਵ ਸੈਨਾ ਅਖੰਡ ਭਾਰਤ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੇ ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਜਲੰਧਰ ਦੇ ਧਿਆਨ 'ਚ ਲਿਆਂਦਾ ਹੈ ਅਤੇ ਉਹ ਸਰਕਾਰ ਅਤੇ ਪ੍ਰਸ਼ਾਸਨ ਤੋਂ ਅਤਿਆਚਾਰ ਕਰਨ ਵਾਲਿਆਂ ਤੇ ਸਖਤ ਕਾਰਵਾਈ ਕਰਨ ਦੀ ਵੀ ਮੰਗ ਕਰਦੇ ਨੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰੁੜਕੇ ਵਾਲੀ ਨਹਿਰ ਦੇ ਵਿੱਚ ਪੁਲੀ ਟਾਈਟ ਹੋਣ ਕਰਕੇ ਅੱਗੇ ਜਾਨਵਰ ਨਹੀਂ ਨਿਕਲ ਸਕਦੇ। ਉਹਦੇ ਵਿੱਚ 9 ਜਿਹੜੇ ਮੈਂਬਰ ਸੀਗੇ, ਗਾਈਆਂ ਔਰ ਵੱਛੇ ਐਨੀਮਲ, ਉਹਨਾਂ ਨੂੰ ਅਸੀਂ ਕੱਢਣ ਦਾ ਉਪਰਾਲਾ ਕੀਤਾ, ਜਿਹਦੇ ਨਾਲ ਅਸੀਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਔਰ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੂੰ ਇਹ ਵੀ ਕਿਹਾ ਵੀ ਜਾਨਵਰਾਂ ਨੂੰ ਵਿੱਚੋਂ ਨਿਕਲਣ ਲਈ ਕੋਈ ਰਸਤਾ ਹੋਣਾ ਚਾਹੀਦਾ। ਲੇਕਿਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਇਹ ਰਸਤਾ ਬਣਾਵਾਂਗੇ। ਸ਼ਿਵ ਸੈਨਾ ਵਾਲੇ, ਅਖੰਡ ਭਾਰਤ ਵਾਲੇ ਜਿਹੜੇ ਕੱਲ ਨੂੰ ਉਹਨਾਂ ਨੇ ਟਾਈਮ ਦਿੱਤਾ ਸਾਨੂੰ ਵੀ ਅਸੀਂ ਇਕੱਠੇ ਹੋਵਾਂਗੇ ਔਰ ਇਕੱਠੇ ਹੋ ਕੇ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਪਰ ਇਹ ਨੌ ਇੱਕ ਬਲਾਈਂਡ ਮਰਡਰ ਹੋ ਜਾਣਾ ਸੀ ਐਨੀਮਲ ਦਾ। ਔਰ ਅਸੀਂ ਇਸ ਵੇਲੇ ਐਕਸੀਅਨ ਸਾਹਿਬ ਦਾ, ਐਸਡੀਓ ਨਹਿਰੀ ਵਿਭਾਗ ਦਾ, ਕੁਝ ਪਿੰਡ ਵਾਲੇ ਪਤਵੰਤੇ ਸੱਜਣ, ਕੁਝ ਸਾਰਾ ਸਟਾਫ ਔਰ ਸਾਡੇ ਸ਼ਿਵ ਸੈਨਾ ਦੇ ਹਰਜਿੰਦਰ ਬਿੱਲਾ ਜੀ, ਮੇਰੇ ਨਾਲ ਗੁਰਦੀਪ ਸਿੰਘ ਜੀ ਬਿੱਟੂ ਜੀ, ਮੇਰੇ ਨਾਲ ਗੁਰਵਿੰਦਰ ਜੀ, ਜੱਸਾ ਜੀ, ਸਰੂਪ ਕੁਮਾਰ ਜੀ, ਜਿਹੜੇ ਕਿ ਏਸੀ ਡਿਪਾਰਟਮੈਂਟ ਤੋਂ, ਸਰਕਾਰੀ ਡਿਪਾਰਟਮੈਂਟ ਤੋਂ ਠੇਕੇ ਤੇ ਨੇ ਜਾਂ ਕਿਸੇ ਵੀ ਤਰ੍ਹਾਂ ਨੇ, ਉਹ ਆਪਣਾ ਸਹਿਯੋਗ ਲਾ ਕੇ, ਜੇਸੀਬੀ ਲਾ ਕੇ, ਟਰਾਲੀਆਂ ਲਾ ਕੇ ਇਹਨਾਂ ਐਨੀਮਲਸ ਨੂੰ ਵਿੱਚੋਂ ਕੱਢਿਆ। ਔਰ ਅਸੀਂ ਅਖੀਰ ਦੇ ਵਿੱਚ ਪ੍ਰੈਸ ਦਾ, ਪਿੰਡ ਵਾਲਿਆਂ ਦਾ ਔਰ ਐਸਡੀਓ ਸਾਹਿਬ ਦਾ ਔਰ ਈਓ ਸਾਹਿਬ ਦਾ ਧੰਨਵਾਦ ਕਰਦੇ ਹਾਂ ਭਈ ਤੁਸੀਂ ਆਪਣੀ ਲੇਬਰ ਲਾ ਕੇ, ਫੋਰਸ ਲਾ ਕੇ, ਜੇਸੀਬੀ ਲਾ ਕੇ, ਜਿਸ ਵੀ ਤਰ੍ਹਾਂ ਇਹਨਾਂ ਨੂੰ ਐਨੀਮਲਸ ਨੂੰ ਕੱਢਿਆ। ਲੇਕਿਨ ਅਸੀਂ ਇੱਕ ਮੰਗ ਵੀ ਕਰਦੇ ਹਾਂ, ਸ਼ਿਵ ਸੈਨਾ ਅਖੰਡ ਭਾਰਤ ਸੰਗਠਨ ਮੰਤਰੀ ਮੈਂ ਪੰਜਾਬ ਗੁਰਿੰਦਰ ਸਿੰਘ, ਅਸੀਂ ਇੱਕ ਮੰਗ ਵੀ ਕਰਦੇ ਹਾਂ ਕਿ ਇੱਥੇ ਦੂਜੀ ਤੀਜੀ ਵਾਰੀ ਜਾਨਵਰ ਜਿਹੜੇ ਆ ਉਹ ਇਸ ਨਹਿਰ 'ਚ ਸੁੱਟੇ ਗਏ ਨੇ। ਦੋ ਵਾਰੀ ਅਸੀਂ ਅੱਗੇ ਵੀ ਕੱਢ ਚੁੱਕੇ ਸੀ, ਰੌਲਾ ਨਹੀਂ ਪਾਇਆ, ਲੇਕਿਨ ਇਸ ਵਾਰੀ ਕੁਝ ਸੱਜਣ ਕੱਢਣ ਨਹੀਂ ਸੀ ਦਿੰਦੇ। ਇਸ ਕਰਕੇ ਅਸੀਂ ਐਸਡੀਓ ਸਾਹਿਬ ਨੂੰ ਤੇ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਨਹਿਰ ਦੀ ਹਰਿਆਣੇ ਦੀ ਤਰਜ਼ ਦੇ ਉੱਤੇ ਇੱਟਾਂ ਲਾ ਕੇ, ਟੇਪਰ ਬਣਾ ਕੇ ਕਿ ਜਾਨਵਰ ਇਹਦੇ ਵਿੱਚੋਂ ਆਪਣੇ ਆਪ ਨਿਕਲ ਸਕੇ, ਦੋ ਤਿੰਨ ਜਗ੍ਹਾ ਤੇ ਇਹ ਜਾਨਵਰ ਕੱਢਣ ਦੀ ਜਿਹੜੀ ਆ ਉਹ ਸਹੂਲਤ ਮੁਹੱਈਆ ਕਰਾਉਣ ਔਰ ਅਸੀਂ ਵੀ ਜਿੰਨਾ ਸਹਿਯੋਗ ਆ ਉਹ ਉਹਨਾਂ ਨਾਲ ਕਰਾਂਗੇ। ਔਰ ਇੰਨਾ ਕਹਿੰਦਾ ਹੋਇਆ ਮੈਂ ਫਿਰ ਇੱਕ ਵਾਰੀ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਅਸੀਂ ਐਸਡੀਓ ਸਾਹਿਬ ਨੂੰ ਮੇਲ ਸਾਰਾ ਕੁਝ ਕੀਤਾ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ, ਈਓ ਸਾਹਿਬ ਨੇ ਵੀ ਪਾਇਆ, ਪ੍ਰੈਸ ਨੇ ਵੀ ਪਾਇਆ ਔਰ ਇਹ ਤੁਹਾਡੇ ਸਾਹਮਣੇ 9 ਐਨੀਮਲ ਕੱਢ ਲਏ ਨੇ। ਇਹ ਜਿਹੜੇ ਹੁਣ ਗੁਰਾਇਆਂ ਕਿਸੇ ਜਗ੍ਹਾ ਤੇ ਇਹਨਾਂ ਨੂੰ ਲਿਜਾ ਕੇ ਡੰਪ ਕਰਨਗੇ ਤੇ ਇਸ ਤੋਂ ਬਾਅਦ ਅਗਲਾ ਇਹਨਾਂ ਦਾ ਕੀ ਹੈ, ਮੈਡੀਕਲ ਹੋਏਗਾ, ਕੀ ਹੋਏਗਾ, ਕਿਵੇਂ ਨਹੀਂ ਹੋਏਗਾ। ਲੇਕਿਨ ਇਹ ਜਿਹੜੇ ਨਹਿਰ 'ਚ ਜਾਨਵਰ ਘੇਰ ਕੇ ਸੁੱਟੇ ਜਾਂਦੇ ਆ, ਆਪਣੇ ਆਪ ਨਹੀਂ ਡਿੱਗਦੇ, ਇਹਨਾਂ ਦਾ ਪ੍ਰੋਪਰ ਹੱਲ ਕੀਤਾ ਜਾਵੇ ਤਾਂ ਕਿ ਕੋਈ ਐਨੀਮਲ ਮਰੇ ਨਾ।